ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਵਿੱਚ ਵੜਦਿਆਂ ਸਾਰ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਮਹਾਤਮਾ ਬੁੱਧ ਦਾ ਰੱਜ ਕੇ ਵਿਰੋਧ ਕੀਤਾ, ਬਹੁਤ ਮਾੜੇ ਚੰਗੇ ਬੋਲ ਬੋਲੇ। ਜਦੋਂ ਮਹਾਤਮਾ ਬੁੱਧ ਜੀ ਨੂੰ ਬੋਲੇ ਤੇ ਮਹਾਤਮਾ ਬੁੱਧ ਜੀ ਖੜੇ ਰਹੇ ਹੱਥ ਜੋੜ ਕੇ, ਉਹ ਬੋਲੀ ਜਾਣ, ਉਹ ਅੱਗੋਂ ਚੁੱਪ, ਉਹ ਚੁੱਪ ਕਰ ਗਏ। ਮਹਾਤਮਾ ਬੁੱਧ ਜੀ ਕਹਿਣ ਲੱਗੇ, ਜੀ ਤੁਹਾਡੀ ਗੱਲ ਖਤਮ ਹੋ ਗਈ ਤਾਂ ਮੈਂ ਚਲਾ ਜਾਵਾਂ। ਮਹਾਤਮਾ ਬੁੱਧ ਜੀ ਅੱਗੇ ਨੂੰ ਲੰਘ ਗਏ। ਉਹ ਪਿੰਡ ਵਾਲੇ ਸੋਚਣ ਵੀ ਅਸੀਂ ਤੇ ਇਹਦੀ ਬੜੀ ਬੇਇੱਜ਼ਤੀ ਕਰਨਾ ਚਾਹੁੰਦੇ ਸਾਂ, ਬਦਨਾਮੀ ਕਰਨਾ ਚਾਹੁੰਦੇ ਸੀ, ਇਹਨੇ ਪਰ ਸਾਨੂੰ ਮੋੜਵਾਂ ਜਵਾਬ ਹੀ ਕੋਈ ਨਹੀਂ ਦਿੱਤਾ। ਉਹ ਜਦੋਂ ਥੋੜ੍ਹੀ ਜਿਹੀ ਦੂਰ ਗਏ ਤੇ ਉਹ ਪਿੰਡ ਵਾਲਿਆਂ ਨੂੰ ਮਹਿਸੂਸ ਹੋਇਆ ਵੀ ਅਸੀਂ ਗਲਤੀ ਕਰ ਬੈਠੇ ਹਾਂ। ਬਹੁਤ ਔਖਾ ਹੁੰਦਾ ਕਿਸੇ ਬੰਦੇ ਨੂੰ ਆਪਣੀ ਗਲਤੀ ਦਿਸ ਪਵੇ ਵੀ ਅਸੀਂ ਗਲਤੀ ਕੀਤੀ ਹੈ, ਤੇ ਇਹ ਵੀ ਚੰਗੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਕਿਸੇ ਬੰਦੇ ਨੂੰ ਆਪਣੀ ਗਲਤੀ ਦਿਸਣ ਲੱਗ ਪਏ। ਮਹਾਤਮਾ ਬੁੱਧ ਜੀ ਜਦੋਂ ਇੱਥੋਂ ਗਏ, ਅੱਗੇ ਗਏ ਨੇ ਤੇ ਪਿੰਡ ਵਾਲੇ ਫਿਰ ਉਹਨਾਂ ਦੇ ਮਗਰ ਗਏ। ਉਹ ਜਾ ਕੇ ਹੱਥ ਜੋੜਦੇ ਬੇਨਤੀ ਕਰਦੇ, ਸਾਡੇ ਤੋਂ ਬਹੁਤ ਗਲਤੀ ਹੋ ਗਈ। ਮਹਾਤਮਾ ਬੁੱਧ ਜੀ ਕਹਿੰਦੇ, ਮੈਨੂੰ ਤਾਂ ਤੁਸੀਂ ਕੁਛ ਕਿਹਾ ਹੀ ਨਹੀਂ। ਕਹਿੰਦੇ ਮੈਂ ਤੇ ਤੁਹਾਡੇ ਨਾਲ ਉਵੇਂ ਦਾ ਵਿਵਹਾਰ ਕੀਤਾ ਜਿਵੇਂ ਦਾ ਪਿਛਲੇ ਪਿੰਡ ਵਾਲਿਆਂ ਨਾਲ ਕੀਤਾ ਤੇ ਤੁਹਾਡੇ ਨਾਲ ਕੀਤਾ। ਉਹ ਕਹਿੰਦੇ ਜੀ ਪਿਛਲੇ ਪਿੰਡ ਵਾਲਿਆਂ ਨੇ ਕੀ ਕੀਤਾ, ਤੁਸੀਂ ਸਾਨੂੰ ਦੱਸੋ, ਜੇ ਉਹਨਾਂ ਨੇ ਤੁਹਾਨੂੰ ਮਾੜਾ ਚੰਗਾ ਕਹਿ ਤਾ ਅਸੀਂ ਹੁਣੇ ਜਾ ਕੇ ਉਹਨਾਂ ਨੂੰ ਬੰਦੇ ਬੁਲਾਉਣੇ ਆ ਵੀ ਤੁਸੀਂ ਇੰਨੇ ਚੰਗੇ ਬੰਦੇ ਦਾ ਮਾੜਾ ਕਿਉਂ ਕਰਦੇ ਹੋ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਆਪਣੀ ਗਲਤੀ ਮੰਨਦੇ ਹਾਂ। ਮਹਾਤਮਾ ਬੁੱਧ ਜੀ ਕਹਿਣ ਲੱਗੇ, ਨਹੀਂ, ਉਹਨਾਂ ਮੈਨੂੰ ਮਾੜਾ ਨਹੀਂ ਕਿਹਾ। ਅਸਲ ਵਿੱਚ ਜਦੋਂ ਅਸੀਂ ਉੱਥੇ ਗਏ ਤਾਂ ਪਿੰਡ ਵਾਲੇ ਬੜੇ ਧਨ ਪਦਾਰਥ ਲੈ ਕੇ, ਫਲ ਫਰੂਟ ਲੈ ਕੇ, ਕਹਿੰਦੇ ਬੜੇ ਸੋਹਣੇ ਸੋਹਣੇ ਸਾਡੇ ਵਾਸਤੇ ਤੋਹਫੇ ਲੈ ਕੇ ਆਏ। ਉਹਨਾਂ ਨੇ ਸਾਨੂੰ ਖਾਣ ਵਾਸਤੇ ਕੋਈ ਦਿੱਤਾ ਤੇ ਅਸੀਂ ਹੱਥ ਜੋੜਤੇ, ਅਸੀਂ ਕਿਹਾ ਜੀ ਸਾਡਾ ਢਿੱਡ ਭਰਿਆ ਹੋਇਆ ਆ, ਅਸੀਂ ਕੁਝ ਖਾਣਾ ਨਹੀਂ ਹੈ। ਕਹਿੰਦੇ ਉਹਨਾਂ ਨੇ ਬੜੀਆਂ ਬੇਨਤੀਆਂ ਕੀਤੀਆਂ ਪਰ ਅਸੀਂ ਨਹੀਂ ਲਈਆਂ, ਅਸੀਂ ਕਿਹਾ ਨਹੀਂ, ਸਾਡਾ ਪੇਟ ਭਰਿਆ ਹੋਇਆ ਆ, ਅਸੀਂ ਛਕਣਾ ਨਹੀਂ ਹੈ। ਕਹਿੰਦੇ ਜਦੋਂ ਅਸੀਂ ਤੁਹਾਡੇ ਕੋਲ ਆਏ, ਤੁਸੀਂ ਸਾਨੂੰ ਆਪਣੇ ਵੱਲੋਂ ਮਾੜੇ ਸ਼ਬਦ ਬੋਲੇ। ਕਹਿੰਦੇ ਸਾਨੂੰ ਚਾਹੀਦੇ ਨਹੀਂ ਸੀਗੇ, ਅਸੀਂ ਮੋੜ ਦਿੱਤੇ। ਕਹਿੰਦੇ ਜੋ ਤੁਸੀਂ ਸਾਨੂੰ ਮਾੜਾ ਚੰਗਾ ਬੋਲਿਆ, ਉਹ ਤੁਸੀਂ ਸਾਨੂੰ ਨਹੀਂ ਆਪਣੇ ਆਪ ਨੂੰ ਬੋਲਿਆ, ਕਿਉਂਕਿ ਮੈਨੂੰ ਤੁਹਾਡੇ ਉਹਨਾਂ ਬੋਲਾਂ ਨਾਲ ਕੋਈ ਮਤਲਬ ਨਹੀਂ ਹੈ, ਕੋਈ ਲੋੜ ਨਹੀਂ ਹੈ। ਬਿਲਕੁਲ ਮੇਰੀ ਤੁਹਾਡੀ ਜ਼ਿੰਦਗੀ ਦੇ ਵਿੱਚ ਆਹੀ ਵਰਤਾਰਾ ਵਰਤਦਾ ਪਿਆ ਹੈ। ਇਸ ਲਈ ਗੁਰਬਾਣੀ ਕਹਿੰਦੀ, ਮਹਾਰਾਜ ਜੀ ਕਹਿੰਦੇ, ਸਿੱਖ ਅਸੀਂ ਉਹਨੂੰ ਜਾਣਾਂਗੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਔਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਮਹਾਰਾਜ ਕਹਿੰਦੇ ਸਿੱਖ ਸਾਡਾ ਉਹ ਜਿਹੜਾ ਦੁੱਖ ਸੁੱਖ ਨੂੰ ਇੱਕੋ ਜਿਹਾ ਜਾਣਦਾ ਆ।